ਸੂਬਾ ਕਹਿਣ ਲੱਗਾ ਸਾਹਿਬਜ਼ਾਦਿਆਂ ਨੂੰ, ਕਾਕਾ ਇਸ ਤਰ੍ਹਾਂ ਹੈਂਕੜੀ ਕਰੀਦੀ ਨਹੀਂ। ਫਤਿਹ ਸਿੰਘ ਨੇ ਅੱਗੋਂ ਜਵਾਬ ਦਿੱਤਾ, ਮੌਤ ਬਿਨਾ ਸ਼ਹੀਦੀਆਂ ਵਰੀਦੀ ਨਹੀਂ। ਤੁਹਾਡੇ ਭਲੇ ਦੀ ਆਖਦਾ ਮੰਨ ਜਾਓ, ਆਪਣਾ ਦਿਲ ਦੋਵੇਂ ਨੂਰੋ ਨੂਰ ਕਰ ਲੋ। ਜੇਕਰ ਜ਼ਿੰਦਗੀ ਦੀ ਕੀਮਤ ਸਮਝਦੇ ਹੋ ਤਾਂ ਫਿਰ ਤੁਸੀਂ ਇਸਲਾਮ ਮਨਜ਼ੂਰ ਕਰ ਲੋ। ਸਾਹਿਬਜ਼ਾਦਿਆਂ ਆਖਿਆ, ਮੀਆਂ ਸੂਬੇ, ਓਏ ਆਸ਼ਿਕ ਬਦਲਦੇ ਨਹੀਂ ਨਿਸ਼ਾਨਿਆਂ ਨੂੰ, ਅਸੀਂ ਸੜਾਂਗੇ ਵਾਂਗ ਪਰਵਾਨਿਆਂ ਦੇ, ਮੋੜ ਸਕਦਾ ਏ ਕੌਣ ਪਰਵਾਨਿਆਂ ਨੂੰ। ਗੁੱਸਾ ਖਾ ਕੇ ਬੋਲਿਆ ਫੇਰ ਸੂਬਾ, ਤੁਹਾਡੇ ਜਿਸਮ ਦੇ ਤੁੰਬੇ ਉਡਾ ਦਿਆਂਗਾ। ਫਤਿਹ ਸਿੰਘ ਕਿਹਾ, ਮੀਆਂ ਯਾਦ ਰੱਖੀਂ, ਮੈਂ ਤਾਂ ਮੌਤ ਦੀ ਹੋਸ਼ ਭੁਲਾ ਦਿਆਂਗਾ। ਫੇਰ ਬੋਲਿਆ ਸੂਬਾ ਕੁਝ ਨਰਮ ਹੋ ਕੇ, ਕਾਕਾ ਮੰਨ ਜਾਓ ਰੰਗ ਲਾ ਦਿਆਂਗਾ। ਮਲਕਲ ਮੌਤ ਦੀ ਗੋਦ ਚੋਂ ਕੱਢ ਤੁਹਾਨੂੰ ਸ਼ਾਹੀ ਤਖਤ ਦੇ ਉੱਤੇ ਬਿਠਾ ਦਿਆਂਗਾ। ਸਾਹਿਬਜ਼ਾਦਿਆਂ ਆਖਿਆ, ਤੂੰ ਗਲਤ ਕਹਿਣਾ, ਓਏ ਅਣਖਾਂ ਤੱਕੜੀ ਤੇ ਕਦੋਂ ਤੁਲਦੀਆਂ ਨੇ? ਤੂੰ ਨਹੀਂ ਜਾਣਦਾ ਧਰਮ ਦੇ ਆਸ਼ਕਾਂ ਦੇ ਪੈਰਾਂ ਹੇਠ ਹਕੂਮਤਾਂ ਰੁਲਦੀਆਂ ਨੇ। ਕਾਕਾ ਜ਼ਿੰਦਗੀ ਪਰਤ ਕੇ ਨਹੀਂ ਮਿਲਦੀ, ਸੂਬਾ ਕਹਿ ਰਿਹਾ, ਕਾਕਾ ਜ਼ਿੰਦਗੀ ਪਰਤ ਕੇ ਨਹੀਂ ਮਿਲਦੀ, ਮੌਕੇ ਵੱਲ ਪਛਾਣਨਾ ਚਾਹੀਦਾ ਏ। ਇਹ ਸੰਸਾਰ ਬਹਿਸ਼ਤ ਦਾ ਰੂਪ ਬੀਬਾ, ਲੁਤਫ ਜੀਵਨ ਦਾ ਮਾਣਨਾ ਚਾਹੀਦਾ ਏ। ਲੁਤਫ ਜੀਵਨ ਦਾ ਸੂਬਿਆ ਕਹੇ ਜਿਸ ਨੂੰ, ਸਾਨੂੰ ਬੁਜ਼ਦਿਲੀ ਦਾ ਇਹ ਸਰੂਪ ਦਿਸਦਾ ਏ। ਤੂੰ ਨਹੀਂ ਜਾਣਦਾ ਧਰਮ ਦੇ ਆਸ਼ਕਾਂ ਨੂੰ ਮੌਤ ਜ਼ਿੰਦਗੀ ਦਾ ਇੱਕ ਰੂਪ ਦਿਸਦਾ ਏ। ਕਾਕਾ ਤੁਸੀਂ ਇਆਣੇ ਹੋ ਜਾਣਦੇ ਨਹੀਂ, ਦੁੱਖ ਮਰਨ ਦੇ ਬਾਅਦ ਵੀ ਸਹੀਦਾ ਏ। ਅੱਲਾਹ ਤਾਲਾ ਦੀ ਮਿਹਰ ਨੂੰ ਨਾ ਨਿਹਾਲੋ, ਹਸ਼ਰ ਤੀਕ ਉਡੀਕਦੇ ਰਹੀਦਾ ਏ। ਸਾਧ ਸੰਗਤ, ਸਾਹਿਬਜ਼ਾਦੇ ਫਰਮਾਉਂਦੇ ਨੇ ਕਿ ਤੁਹਾਡੇ ਮਜ਼ਹਬ ਦਾ ਚਿੜੀ ਦੀ ਲੋੜ ਹੀ ਹੈ, ਭੂਮੀ ਬਹਿ ਜਾਂਦੇ ਨੇ, ਬਿਠਾਉਣ ਦੀ ਹੋਣੀ ਹੋਗੀ। ਲਓ ਆਖਰੀ ਸ਼ੇਰ ਸੁਣੋ। ਤੁਹਾਡੇ ਮਜ਼ਹਬ ਦਾ ਫਲਸਫਾ ਹੋਵੇਗਾ ਏ, ਤੁਹਾਡੇ ਮਜ਼ਹਬ ਦਾ ਫਲਸਫਾ ਹੋਵੇਗਾ ਏ ਕਿ ਸਮਾਂ ਕਬਰ ਦੇ ਵਿੱਚ ਲੰਘਾਈਦਾ ਏ। ਸਾਡਾ ਧਰਮ ਤਾਂ ਦੱਸਦਾ ਖਾਨ ਸਾਹਿਬ, ਚੋਲਾ ਛੱਡੀਦਾ ਏ, ਚੋਲਾ ਪਾਈਦਾ ਏ। ਗੱਜ ਕੇ ਕਿਹਾ ਸੂਬੇ ਹੈਂਕੜ ਭੁੱਲ ਜਾਸੀ, ਤੇ ਖੰਡਾ ਜਦੋਂ ਜਲਾਦ ਨੇ ਤਾਣ ਦੇਣਾ। ਭਬਕ ਮਾਰ ਕੇ ਸ਼ੇਰਾਂ ਨੇ ਕਿਹਾ ਅੱਗੋਂ, ਜਾਨ ਦਿਆਂਗੇ ਧਰਮ ਨਹੀਂ ਜਾਣ ਦੇਣਾ। ਲਾਲਚ ਰਾਜ ਦਾ ਮੌਤ ਦਾ ਖੌਫ ਦੇ ਕੇ ਬੇਈਮਾਨ ਹਰ ਚਾਲ ਅਜ਼ਮਾ ਥੱਕਿਆ। ਥਿੜਕੇ ਪੈਰ ਨਾ ਧਰਮ ਦੇ ਆਸ਼ਕਾਂ ਦੇ, ਸੂਬਾ ਜ਼ੋਰ ਆਪਣਾ ਸਾਰਾ ਲਾ ਥੱਕਿਆ। ਤੱਕ ਸੂਬੇ ਨੇ ਬੜੀ ਲੜਾਈ ਹੈ ਪਰ ਤੇ ਲੱਭਿਆ ਕੱਖ ਨਹੀਂ ਉਹਨੂੰ ਤਕਰਾਰ ਦੇ ਵਿੱਚ। ਆਖਰ ਜ਼ਾਲਮ ਨੇ ਇਸ ਤਰ੍ਹਾਂ ਹੁਕਮ ਦਿੱਤਾ, ਜ਼ਿੰਦਾ ਦੋਹਾਂ ਨੂੰ ਚੀਰੋ ਦੀਵਾਰ ਦੇ ਵਿੱਚ। ਸਾਸੀ ਸਾਹਿਬਜ਼ਾਦੇ ਸ਼ਹਾਦਤ ਪਾ ਰਹੇ, ਨਕਸ਼ਾ ਮੁਲਾਹਜ਼ਾ ਫਰਮਾਓ। ਜੋੜੀ ਹੰਸਾਂ ਦੀ ਖੜ ਗਈ ਮਸਤ ਹੋ ਗਏ, ਜੋੜੀ ਹੰਸਾਂ ਦੀ ਖੜ ਗਈ ਮਸਤ ਹੋ ਕੇ, ਤੇ ਰਦੇ ਲੱਗਣੇ ਸ਼ੁਰੂ ਸਰਕਾਰ ਹੋ ਗਏ। ਸੂਰਤ ਵੇਖ ਮਾਸੂਮ ਸ਼ਹਿਜ਼ਾਦਿਆਂ ਦੀ, ਰਾਜ ਰੋਣ ਲੱਗੇ ਬੇਕਰਾਰ ਹੋ ਗਏ। ਜਦੋਂ ਗੋਡਿਆਂ ਤੀਕਰਾਂ ਕੰਧ ਆ ਗਈ ਤੇ ਇੱਟ ਭੰਨ ਕੇ ਲਾਉਣ ਜਲਾਦ ਲੱਗਾ। ਜ਼ੋਰਾਵਰ ਨੇ ਆਖਿਆ ਕਾਤਲਾ ਏ, ਤੂੰ ਕਾਹਤੋਂ ਸਮੇਂ ਨੂੰ ਕਰਨ ਬਰਬਾਦ ਲੱਗਾ? ਸਾਡਾ ਇਸ਼ਕ ਠਕੋਰ ਕੇ ਪਰਖ ਤਾਂ ਲੈ, ਸਾਡਾ ਇਸ਼ਕ ਠਕੋਰ ਕੇ ਪਰਖ ਤਾਂ ਲੈ, ਉਹ ਬੇੜੀ ਇਸ਼ਕ ਦੀ ਕਾਸ ਤੋਂ ਬੋੜਨਾ ਏ। ਮੀਆਂ ਕੰਧ ਜੇ ਕਰ ਵਿੰਗੀ ਹੋ ਰਹੀ ਏ, ਤੂੰ ਗੋਡੇ ਛਿੱਲਦੇ ਇੱਟ ਕਿਉਂ ਤੋੜਨਾ ਏ? ਮੀਆਂ ਕਾਤਲਾ ਸਿਦਕ ਦੇ ਪੁਤਲਿਆਂ ਨੂੰ ਤੇਰੇ ਤਰਸ ਦੀ ਨਜ਼ਰ ਨਹੀਂ ਠੱਗ ਸਕਦੀ। ਸਿੱਖੀ ਧਰਮ ਦੇ ਇਸ ਮਹੱਲ ਤਾਈਂ ਟੁੱਟੀ ਹੋਈ ਕੋਈ ਇੱਟ ਨਹੀਂ ਲੱਗ ਸਕਦੀ। ਕੰਬ ਗਿਆ ਜਲਾਦ ਇਹ ਸ਼ਬਦ ਸੁਣ ਕੇ, ਉਸਦੇ ਖੌਫ ਨੇ ਕੱਢ ਕੱਢ ਦਿੱਤੇ। ਧਾਹਾਂ ਮਾਰਦੇ ਰੋਏ ਜਲਾਦ ਆਖਰ, ਰੱਖੀ ਇੱਟ ਸਾਬਤ ਗੋਡੇ ਛਿੱਲ ਦਿੱਤੇ। ਤੋ ਆਖਰੀ ਹਿੱਸਾ ਹੈ Kavita ਦਾ, ਸਿਰਫ ਇੱਕ ਮਿੰਟ ਦਾ। ਬੋਲੀਏ ਜੀ। ਆਖਰ ਕੰਧ ਜਦੋਂ ਹਿੱਕ ਤੋਂ ਹੋਈ ਉੱਚੀ, ਤੇ ਫਤਿਹ ਸਿੰਘ ਜਦ ਮੁਖ ਛਪਾਉਣ ਲੱਗੇ, ਜ਼ੋਰਾਵਰ ਦੇ ਨੈਣਾਂ ਦੇ ਵਿੱਚ ਹੰਝੂ ਥਿਰਕ ਥਿਰਕ ਵਜ਼ਾਰਤਾਂ ਪਾਉਣ ਲੱਗੇ। ਛੋਟੇ ਵੀਰ ਨੇ ਆਖਿਆ ਵੱਡੇ ਵੀਰਾ, ਇਹ ਕੀ ਹੋ ਰਿਹਾ ਏ, ਇਹ ਕੀ ਕਰ ਰਿਹਾ ਏ? ਕੀ ਮੈਂ ਚਿੱਤ ਦੇ ਵਿੱਚ ਵਿਸ਼ਵਾਸ ਕਰ ਲਾਂ ਕਿ ਤੂੰ ਮੌਤ ਨੂੰ ਵੇਖ?
ਨੇ ਆਖਿਆ, ਨਹੀਂ ਚੰਨਾ। ਵੱਡੇ ਵੀਰ ਨੇ ਆਖਿਆ, ਨਹੀਂ ਵੀਰਾ, ਪਛਤਾਵਾ ਮੈਂ ਇਸ ਲਈ ਕਰ ਰਿਹਾ ਏ, ਤੈਥੋਂ ਜ਼ਿੰਦਗੀ ਪਾਈ ਸੀ ਮੈਂ ਪਹਿਲਾਂ, ਪਰ ਤੂੰ ਮੌਤ ਮੈਥੋਂ ਪਹਿਲਾਂ ਵਰ ਰਿਹਾ ਏ। ਸੱਤੇ ਵਿੱਚ ਆ ਗਿਆ ਆਕਾਸ਼ ਮੰਡਲ, ਧਰਤੀ ਧਰਮ ਦੇ ਤੌਲ ਤੋਂ ਸਿੱਟ ਹੋ ਗਈ, ਇੱਟ ਇੱਟ ਲਾ ਕੇ ਛਾ ਗਈ ਮੌਤ ਦਾ। ਦੁਨੀਆ ਵਿੱਚ ਨਹੀਂ ਐਸੀ ਮਿਸਾਲ ਮਿਲਦੀ ਹੈ ਜਿਸ ਤੇ ਕਲਮ ਰੁਕਦੀ ਏ। ਸਾਹਿਬਜ਼ਾਦਿਆਂ ਦਾ ਬਲੀਦਾਨ ਤੱਕ ਕੇ ਸ਼ਹਿਰਾਂ ਦੀ ਗਰਦਨ ਝੁਕਦੀ ਏ।